ਉੜਤਾ Punjab ਫਿਲਮ ਤੇ ਵਿਵਾਦ ਹੋਣ ਤੋਂ ਬਾਅਦ ਪੰਜਾਬ 'ਚ ਨਸ਼ਿਆਂ ਤੇ ਚਰਚਾ ਤੇਜ਼ ਹੋਈ ਹੈ। ਇੱਕ ਧਿਰ ਦਾ ਕਹਿਣਾ ਕਿ ਨਸ਼ਿਆਂ ਲਈ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਦੂਜੀ ਧਿਰ ਕਹਿ ਰਹੀ ਹੈ ਕਿ ਪੰਜਾਬ 'ਚ ਵੱਡੇ ਪੱਧਰ ਤੇ ਨੌਜਵਾਨ ਨਸ਼ੇ ਕਰ ਰਹੇ ਨੇ, Punjab ਨਸ਼ਿਆਂ ਕਰਕੇ ਬਰਬਾਦ ਹੋ ਰਿਹਾ। ਇਸ ਮਸਲੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਬਾਬਾ ਫਰੀਦ ਯੂਨੀਵਰਸਿਟੀ ਦੇ ਸਾਬਕਾ ਵਾਈਸ ਚਾਂਸਲਰ ਸ਼ਿਵਿੰਦਰ ਸਿੰਘ ਗਿੱਲ, ਜੋ Punjab ਦੇ ਨਸ਼ਿਆਂ ਦੇ ਮਾਮਲੇ ਤੇ ਲਗਾਤਾਰ ਲਿਖਦੇ ਨੇ, ਅਖਬਾਰਾਂ 'ਚ ਲਿਖਦੇ ਨੇ, ਬਹੁਤ ਸਾਰੇ ਸੈਮੀਨਾਰਾਂ 'ਚ ਬੋਲਦੇ ਨੇ ਔਰ ਜਿਨ੍ਹਾਂ ਦੀ ਇੱਕ ਸਾਇੰਟੀਫਿਕ ਅਪਰੋਚ ਹੈ ਇਸ ਮਸਲੇ ਦੇ ਉੱਤੇ, ਉਹ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਲੱਗਦਾ ਤੁਹਾਨੂੰ ਕਿੰਨੀ ਕੁ ਵੱਡੀ ਪ੍ਰੋਬਲਮ ਆ Punjab 'ਚ ਨਸ਼ਾ?
ਦੇਖੋ, Punjab ਹੈ ਜਿਹੜੇ ਇੱਕ ਬਹੁਤ ਵੱਡੀ ਪ੍ਰੋਗਰੈਸਿਵ ਸਟੇਟ ਹੈ। ਸਾਡੀ ਸਟੇਟ ਦੇ ਵਿੱਚ ਸਾਡੀਆਂ ਬਹੁਤ ਵੱਡੀਆਂ ਅਚੀਵਮੈਂਟ ਨੇ। ਐਗਰੀਕਲਚਰ ਅਸੀਂ ਬਹੁਤ ਵਧੀਆ ਪ੍ਰੋਡਿਊਸ ਕਰਦੇ ਹਾਂ, ਸਪੋਰਟਸਮੈਨ ਸਾਰੇ ਇੱਥੋਂ ਪੈਦਾ ਹੋਏ ਨੇ, ਆਰਮੀ ਦੇ ਵਿੱਚ ਸਾਡੇ ਜਰਨੈਲ, ਸਾਡੇ ਜਵਾਨ ਨੇ ਜਿਹੜੇ ਹੱਦਾਂ ਦੇ ਉੱਤੇ ਲੜਦੇ ਨੇ। ਇਸ ਲਈ ਜਿਹੜੀ ਸਿਹਤ ਹੈ ਉਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ ਅਤੇ ਨਸ਼ਾ ਜਿਹੜਾ Punjab ਦੇ ਵਿੱਚ ਇਹ ਬੜੀ ਦੇਰ ਤੋਂ ਇੱਥੇ ਚੱਲ ਰਿਹਾ ਹੈ। ਬੜੇ ਜਿਹੜੇ ਪੁਰਾਣੇ ਲੋਕ ਨੇ ਉਹ ਡੋਡੇ ਪੀਂਦੇ ਸੀ, ਥੋੜ੍ਹੀ ਫੀਮ ਖਾ ਲੈਂਦੇ ਸੀ, ਦਾਰੂ ਵੀ ਪੀਂਦੇ ਸੀ। ਜਿਹੜੀ ਨਸ਼ੇ ਦੀ ਪ੍ਰੋਬਲਮ ਹੈ, ਜੇ ਇੰਨੀ ਨਾ ਹੁੰਦੀ ਤਾਂ ਸਾਡੇ ਗੁਰੂ ਸਾਹਿਬਾਨ ਸਾਨੂੰ ਇੰਨੇ ਸਖਤ ਸ਼ਬਦਾਂ ਵਿੱਚ ਨਸ਼ੇ ਤੋਂ ਵਰਜਿਤ ਨਾ ਕਰਦੇ। ਇਹਦਾ ਮਤਲਬ ਹੈ ਕਿ ਉਦੋਂ ਵੀ ਜਿਹੜੀ ਨਸ਼ੇ ਦੀ ਪ੍ਰੋਬਲਮ ਇੱਥੇ ਸੀ। ਇਹ ਜਿਹੜੀ ਪ੍ਰੋਬਲਮ ਸੀ, ਇਹ ਜਿਹੜੀਆਂ ਪੁਰਾਣੇ ਜਿਹੜੇ ਨਸ਼ੇ ਸੀ ਉਹ ਬਾਡੀ ਨੂੰ ਬਹੁਤ ਜ਼ਿਆਦਾ ਨੁਕਸਾਨ ਨਹੀਂ ਸੀ ਪਹੁੰਚਾਉਂਦੇ ਔਰ ਬਹੁਤ ਜ਼ਿਆਦਾ ਐਡਿਕਟਿਵ ਨਹੀਂ ਸੀ ਹੁੰਦੇ ਕਿ ਇਹਨਾਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਇਹਨਾਂ ਨੂੰ ਈਜ਼ੀਲੀ ਛੱਡਿਆ ਜਾ ਸਕਦਾ। ਪਰ ਹੁਣ ਜਦੋਂ ਦੀ ਹੀਰੋਇਨ ਜਾਂ ਚਿੱਟਾ ਇੰਟਰੋਡਿਊਸ ਹੋਇਆ ਜਾਂ ਇੰਜੈਕਟੇਬਲ ਨਸ਼ਾ ਇੰਟਰੋਡਿਊਸ ਹੋਇਆ, ਉਹਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੈ, ਉਹ ਬਾਡੀ ਨੂੰ ਬਹੁਤ ਨੁਕਸਾਨ ਪਹੁੰਚਾਉਂਦੀਆਂ ਨੇ, ਉਹ ਮਹਿੰਗੀਆਂ ਨੇ, ਉਹ ਇਲੀਗਲ ਨੇ ਅਤੇ ਜਿਹੜੇ ਉਹ ਐਡਿਕਟਿਵ ਬਹੁਤ ਨੇ। ਇਹ ਕਹਿੰਦੇ ਨੇ ਵੀ ਜੇ ਬੱਚੇ ਕੋਈ ਬੱਚਾ ਤਿੰਨ ਵਾਰੀ ਉਹ ਡਰੱਗ ਲੈ ਲੈਂਦਾ ਤਾਂ ਉਹ ਐਡਿਕਟ ਹੋ ਜਾਂਦਾ। ਸੋ ਇਸ ਲਈ ਇਸ ਤੋਂ ਸਾਨੂੰ ਸੁਚੇਤ ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਸਾਡੀ ਜਿਹੜੀ ਬਾਹਲੀ ਪ੍ਰੋਬਲਮ ਹੈ, ਮੋਸਟਲੀ ਜਿਹੜੀ ਸਾਡੀ ਪੁਲਿਸ ਹੈ, ਸਾਡੀਆਂ ਜਿਹੜੀਆਂ ਲਾ ਅਬਾਈਡਿੰਗ ਏਜੰਸੀਜ਼ ਨੇ, ਉਹ ਬਾਹਲੀਆਂ ਡੋਡਿਆਂ ਦੇ ਮਗਰ ਲੱਗੀਆਂ ਹੋਈਆਂ ਨੇ, ਫੀਮ ਦੇ ਮਗਰ ਲੱਗੀਆਂ, ਦਾਰੂ ਦੇ ਮਗਰ ਲੱਗੀਆਂ ਨੇ। ਇਹ ਨਸ਼ਾ ਜਿਹੜਾ ਸੱਤਰ ਪਰਸੈਂਟ ਸਾਡੀ ਜਿਹੜੀ ਐਨਰਜੀ ਹੈ ਉਹ ਇੱਥੇ ਵੇਸਟ ਹੋਈ ਜਾ ਰਹੀ ਹੈ, ਜਦੋਂ ਕਿ ਸਾਡੀ Punjab ਦੀ ਪ੍ਰੋਬਲਮ ਹੈ ਚਿੱਟੇ ਦੀ ਪ੍ਰੋਬਲਮ ਹੈ, ਹੀਰੋਇਨ ਦੀ ਪ੍ਰੋਬਲਮ ਹੈ, ਇੰਜੈਕਸ਼ਨਾਂ ਦੀ ਪ੍ਰੋਬਲਮ ਹੈ। ਜਿੰਨਾ ਚਿਰ ਅਸੀਂ ਸਾਇੰਟੀਫਿਕਲੀ ਇਹਨੂੰ ਐਨਾਲਾਈਜ਼ ਨਹੀਂ ਕਰਦੇ ਅਤੇ ਸਾਇੰਟੀਫਿਕਲੀ ਆਪਣੀਆਂ ਪਾਲਿਸੀਆਂ ਨਹੀਂ ਬਣਾਉਂਦੇ, ਓਨਾ ਚਿਰ Punjab ਦੀ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਉਹ ਹੱਲ ਨਹੀਂ ਹੋ ਸਕਦੀ।
ਚਿੱਟਾ ਸਰ ਕਿੱਡੀ ਕੁ ਪ੍ਰੋਬਲਮ ਆ? ਕਿਉਂਕਿ ਚਿੱਟੇ ਦੀ ਸਭ ਤੋਂ ਜ਼ਿਆਦਾ ਅਗਰ ਚਰਚਾ Punjab ਦੀ ਸਿਆਸਤ 'ਚ, Punjab ਦੇ ਸਮਾਜ 'ਚ, ਪਿਛਲੇ ਦੌਰ 'ਚ ਸਭ ਤੋਂ ਵੱਧ ਚਰਚਾ ਚਿੱਟੇ ਦੀ ਹੋਈ ਹੈ। ਉੜਤਾ Punjab ਫਿਲਮ 'ਚ ਵੀ ਚਿੱਟੇ ਤੇ ਚਰਚਾ ਗਈ। ਚਿੱਟਾ ਕਿੰਨੀ ਵੱਡੀ ਸਮੱਸਿਆ ਔਰ ਕਿੰਨੇ ਵੱਡੇ ਪੱਧਰ ਤੇ ਨੌਜਵਾਨ ਕਰ ਰਹੇ ਨੇ ਇਹਨੂੰ?
ਜਿਹੜੇ ਚਿੱਟੇ ਦੀ ਪ੍ਰੋਬਲਮ ਆ ਉਹਦੇ 'ਚ ਲੋਕਾਂ ਦਾ ਨੰਬਰ ਜ਼ਿਆਦਾ ਨਹੀਂ ਹੈ, ਪਰ ਨੁਕਸਾਨ ਬਹੁਤ ਹੈ। ਜਿਹੜਾ ਜਿਹਨੂੰ ਚਿੱਟਾ ਲੱਗ ਗਿਆ, ਉਹ ਬੰਦਾ ਜਿਹੜਾ ਉਹ ਸੁਸਾਇਟੀ ਦੇ ਵਿੱਚ ਇੱਕ ਡੇਂਜਰਸ ਹੋ ਜਾਂਦਾ, ਆਪਣੇ ਆਪ ਲਈ ਵੀ, ਸੁਸਾਇਟੀ ਲਈ। ਉਸੇ ਨੂੰ ਪੀਲੀਆ ਹੁੰਦਾ, ਉਸੇ ਨੂੰ ਏਡਜ਼ ਹੁੰਦੀ ਹੈ, ਉਸੇ ਦਾ ਹੀ ਬਲੱਡ ਖਰਾਬ ਹੈ, ਉਹੀ ਚੋਰੀਆਂ ਡਾਕੇ ਮਾਰਦਾ, ਕਿਉਂਕਿ ਇਹ ਮਹਿੰਗੀ ਬੜੀ ਹੈ। ਔਰ ਜਿਹੜਾ ਐਡਿਕਟ ਹੋ ਗਿਆ, ਉਹ ਇਹਨੂੰ ਲੈਣ ਲਈ ਜਿਹੜਾ ਉਹ ਘਰੇ ਵੀ ਚੋਰੀ ਕਰਦਾ, ਸੁਸਾਇਟੀ ਦੇ ਵਿੱਚ ਚੋਰੀ ਕਰਦਾ ਔਰ ਕ੍ਰਾਈਮ ਵੀ ਉਹ ਕਰਦਾ, ਐਕਸੀਡੈਂਟ ਵੀ ਉਹ ਕਰਦਾ। ਸੋ ਚਿੱਟਾ ਜਿਹੜਾ ਇਹ ਬਹੁਤ ਹੀ ਮਾੜਾ ਨਸ਼ਾ ਹੈ। ਇਹਦੇ ਲਈ ਜਿਹੜੇ ਸਾਡੀਆਂ ਸਾਰੀਆਂ ਜਿਹੜੀਆਂ ਐਫਰਟਸ ਨੇ, ਉਹ ਚਿੱਟੇ ਲਈ, ਹੀਰੋਇਨ ਲਈ ਤੇ ਇੰਜੈਕਟਿਵ ਲਈ, ਇਹਦੇ ਲਈ ਹੋਣੀਆਂ ਚਾਹੀਦੀਆਂ। ਜਿਹੜੀਆਂ ਦੁਨੀਆ ਦੀਆਂ ਵੱਡੀਆਂ ਵੱਡੀਆਂ ਗੌਰਮੈਂਟਾਂ ਨੇ, ਜਿਵੇਂ ਅਮਰੀਕਾ, ਉਹਨਾਂ ਨੇ ਵਾਰ ਔਨ ਡਰੱਗਸ ਇਹ ਕਰਿਆ ਹੋਇਆ, ਪਰ ਇਹਦੇ ਨਾਲ ਕੋਈ ਵੀ ਜਿਹੜੀ ਡਰੱਗ, ਚਾਈਨਾ ਦੇ ਵਿੱਚ ਫਾਂਸੀ ਦੇ ਦਿੰਦੇ ਨੇ, ਪਾਕਿਸਤਾਨ ਦੇ ਵਿੱਚ ਬਹੁਤ ਸਖਤ ਸਜ਼ਾ ਨੇ, ਪਰ ਇਹਦੇ ਨਾਲ ਉਹਨਾਂ ਦੀ ਜਿਹੜੀ ਇਹ ਪ੍ਰੋਬਲਮ ਹੱਲ ਨਹੀਂ ਹੋਈ। ਸਾਡੇ ਵਿੱਚ ਅੱਜ ਕੱਲ੍ਹ ਜਿਹੜਾ ਕੋਈ ਮੁਲਕ ਕਾਮਯਾਬ ਹੋਇਆ, ਉਹ ਪੁਰਤਗਾਲ ਹੋਇਆ। ਉਹਨੇ ਇਸ ਨੂੰ ਬਹੁਤ ਸਟੱਡੀ ਕਰਿਆ। ਉਹਨੇ ਪਹਿਲੀ ਗੱਲ ਤਾਂ ਅਮਲੀ ਨੂੰ ਕਹਿ ਦਿੱਤਾ ਕਿ ਅਮਲੀ ਹੈ ਜਿਹੜਾ ਉਹ ਕਸੂਰਵਾਰ ਨਹੀਂ ਹੈ। Drug addict is not the culprit, he is being exploited. ਉਹਨੂੰ ਡਾਕਟਰ ਵੀ ਐਕਸਪਲੋਇਟ ਕਰਦਾ, ਉਹਨੂੰ ਦਵਾਈਆਂ ਵਾਲਾ ਵੀ ਐਕਸਪਲੋਇਟ ਕਰਦਾ, ਉਹਨੂੰ ਪੁਲਿਸ ਵੀ ਐਕਸਪਲੋਇਟ ਕਰਦੀ ਹੈ, ਉਹਨੂੰ ਫੜ ਕੇ ਅੰਦਰ ਕਰ ਦਿੰਦੇ ਨੇ, ਉਹਨੂੰ ਸਜ਼ਾ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਕੋਈ ਸੋਲੂਸ਼ਨ ਨਹੀਂ। ਦੂਜਾ ਜਿਹੜਾ ਐਡਿਕਟ ਹੈ ਜਾਂ ਜਿਹੜਾ ਇਹ ਬੰਦਾ, ਇਹਨੂੰ ਜੇਲ੍ਹ 'ਚ ਰੱਖਣਾ ਵੀ ਕੋਈ ਬਹੁਤ ਜ਼ਿਆਦਾ ਸਿਆਣਪ ਨਹੀਂ ਹੈ। ਜੇਲ੍ਹਾਂ ਦੇ ਵਿੱਚੋਂ ਵੀ ਲੋਕ ਐਡਿਕਟ ਹੋ ਕੇ ਨਿਕਲਦੇ, ਜੇਲ੍ਹਾਂ ਦੇ ਵਿੱਚੋਂ ਵੀ ਇਹ ਜਿਹੜਾ ਬਿਜ਼ਨਸ ਹੈ ਉਹਨੂੰ ਸਿੱਖ ਕੇ ਆਉਂਦੇ ਨੇ। ਸੋ ਸਾਡੀ ਜਿਹੜੀ ਸੁਸਾਇਟੀ ਹੈ, ਸਾਨੂੰ ਪੁਰਤਗਾਲ ਮਾਡਲ ਹੈ ਜਿਹੜਾ ਉਹ ਅਡਾਪਟ ਕਰਨਾ ਚਾਹੀਦਾ। ਪੁਰਤਗਾਲ ਮਾਡਲ ਦੇ ਵਿੱਚ ਉਹਨਾਂ ਨੇ ਡਰੱਗਜ਼ ਨੂੰ ਕਲਾਸੀਫਾਈ ਕਰ ਦਿੱਤਾ, ਉਹਨਾਂ ਦੀ ਸਜ਼ਾ ਕਲਾਸੀਫਾਈ ਕਰ ਦਿੱਤਾ ਤੇ ਜਿਹੜਾ ਪੇਸ਼ੈਂਟ ਹੈ ਜਾਂ ਜਿਹੜਾ ਐਡਿਕਟ ਹੈ ਉਹਨੂੰ ਇੱਕ ਪੇਸ਼ੈਂਟ ਬਣਾ ਦਿੱਤਾ।
ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਹੈਰੋਇਨ ਦੀ ਜਾਂ ਚਿੱਟੇ ਦੀ, ਮੈਂ ਪੰਜਾਬ ਸਰਕਾਰ ਦਾ ਇੱਕ ਐਫੀਡੈਵਿਟ ਜਿਹੜਾ ਉਹਨਾਂ ਨੇ ਹਾਈ ਕੋਰਟ 'ਚ ਦਿੱਤਾ ਉਹ ਦੇਖ ਰਿਹਾ ਸੀਗਾ। ਦੋ ਹਜ਼ਾਰ ਤਿੰਨ ਦੇ ਅੰਦਰ ਉਹ ਕਹਿੰਦੇ ਆ ਕਿ ਨੱਬੇ ਕਿਲੋ ਹੈਰੋਇਨ ਫੜੀ ਗਈ ਹੈ ਤੇ ਦੋ ਹਜ਼ਾਰ ਚੌਦਾਂ ਦੇ ਅੰਦਰ ਉਹ ਐਫੀਡੈਵਿਟ ਹੈਗਾ, ਦੋ ਹਜ਼ਾਰ ਚੌਦਾਂ ਦੇ ਅੰਦਰ ਉਹ ਵੱਧ ਕੇ ਚਾਰ ਸੌ ਉਨਤਾਲੀ ਕਿਲੋ ਹੋ ਜਾਂਦੀ ਹੈਗੀ। ਤਾਂ ਇਹ ਨਸ਼ਾ ਤਾਂ ਲਗਾਤਾਰ ਵੱਧ ਰਿਹਾ ਹੈਗਾ, ਸਰਕਾਰ ਦਾ ਅੰਕੜਾ ਕਹਿੰਦਾ ਹੈਗਾ।
ਡੈਫੀਨਿਟਲੀ ਜਿਹੜੇ ਬਿਲਕੁਲ ਜਿਹੜਾ ਹੀਰੋਇਨ ਜਾਂ ਜਿਹੜਾ ਚਿੱਟਾ ਉਹਦਾ ਜਿਹੜਾ ਨਸ਼ਾ ਉਹ ਪੰਜਾਬ 'ਚ ਵੱਧ ਰਿਹਾ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਇਹ ਜਿਹੜਾ ਨਸ਼ਾ ਇਹ ਪਾਕਿਸਤਾਨ ਦੇ ਵਿੱਚੋਂ, ਅਫਗਾਨਿਸਤਾਨ ਦੇ ਵਿੱਚੋਂ ਬਾਹਰ ਜਾਂਦਾ, ਇਹ ਥਰੂ ਪੰਜਾਬ ਪਾਸ ਕਰਦਾ ਹੈ, ਠੀਕ ਹੈ। ਇਹ ਇੱਕ ਬਹੁਤ ਵੱਡਾ ਬਿਜ਼ਨਸ ਹੈ, ਬਹੁਤ ਵੱਡਾ ਰੈਕਟ ਹੈ ਜਿਹਨੂੰ ਅਸੀਂ ਟੈਕਲ ਕਰਨਾ ਹੈ। ਇਹ ਬਿਲਕੁਲ ਇਹਦੇ 'ਚ ਕੋਈ ਡਿਨਾਈਂਗ ਦੀ ਫੈਕਟ ਨਹੀਂ ਹੈ ਕਿ ਇਹ ਵੱਧ ਰਿਹਾ ਹੈ ਔਰ ਇਹ ਕ੍ਰਾਈਮ ਹੈ ਜਿਹੜਾ ਇਹ ਫੜਿਆ ਜਾ ਰਿਹਾ। ਪਰ ਇਹ ਸਾਰਾ ਜਿਹੜਾ ਨਸ਼ਾ ਇਹ ਪੰਜਾਬ ਲਈ ਨਹੀਂ ਹੈ, ਇਹ ਬਾਹਰ ਐਕਸਪੋਰਟ ਲਈ ਹੈ, ਪੰਜਾਬ ਦੇ ਥਰੂ ਜਾਂਦਾ ਹੈ। ਸੋ ਵੀ ਆਰ ਵਿਕਟਮ। ਆਪਣੀ ਜਿਹੜੀ ਜੀਓਗ੍ਰਾਫੀ ਹੈ ਉਹ ਐਸੀ ਹੈ ਵੀ ਚਾਰੇ ਪਾਸੇ ਜਿਹੜਾ ਨਸ਼ਾ ਉਹ ਹੈਗਾ, ਪਾਕਿਸਤਾਨ 'ਚ ਹੈਗਾ, ਅਫਗਾਨਿਸਤਾਨ 'ਚ ਹੈਗਾ। ਉੱਥੋਂ ਜਿਹੜਾ ਰੂਟ ਹੈ, ਪਰਲਾ ਰੂਟ ਉਹਨਾਂ ਦਾ ਬੰਦ ਹੋ ਗਿਆ, ਤੋ ਸਾਰਾ ਨਸ਼ਾ ਜਿਹੜਾ ਉਹ ਪੰਜਾਬ ਜਾਂ ਇੰਡੀਆ ਦੇ ਵਿੱਚ ਦੀ ਜਾਂਦਾ, ਪੰਜਾਬ 'ਚ ਵੀ ਆਉਂਦਾ, ਅੱਗੇ ਦਿੱਲੀ ਜਾਂਦਾ, ਦਿੱਲੀ ਤੋਂ ਬੰਬੇ ਜਾਂਦਾ, ਬੰਬੇ ਤੋਂ ਅੱਗੇ।
ਤੁਹਾਨੂੰ ਲੱਗਦਾ ਨਹੀਂਗਾ ਕਿ Punjab ਸਰਕਾਰ ਜਾਂ Punjab ਪੁਲਿਸ ਵੀ ਕਿਤੇ ਨਾ ਕਿਤੇ ਇਹਦੇ ਲਈ ਜ਼ਿੰਮੇਵਾਰ ਆ ਗਈ? ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਇਹਨਾਂ ਨੂੰ ਰੋਕਣਾ, Punjab ਦੇ ਅੰਦਰ ਨਸ਼ਾ ਘਟੇ, ਉਹਦੀ ਕੋਸ਼ਿਸ਼ ਤੁਹਾਨੂੰ ਲੱਗਦਾ ਹੋ ਰਹੀ ਹੈ ਜਿਹੜੀ ਹੋਣੀ ਚਾਹੀਦੀ ਸੀ?
ਦੇਖੋ, ਇਹ ਬੜਾ ਵੱਡਾ ਪੋਲੀਟੀਕਲ ਕੁਐਸਚਨ ਹੈ, ਪਰ ਡੈਫੀਨਿਟਲੀ ਜਿਹੜੀ ਪੁਲਿਸ ਹੈ ਉਹਨੂੰ ਜਿਹੜਾ ਰੋਲ ਦੇਣਾ ਹੈ ਵੀ ਉਹਨੇ ਕੀ ਕੰਮ ਕਰਨਾ ਹੈ, ਠੀਕ ਹੈ, ਉਹ ਜਿਹੜਾ ਇਹ ਸਰਕਾਰਾਂ ਦਾ ਕੰਮ ਹੈ। ਪਾਲਿਸੀ ਬਣਾਉਣੀ ਉਹ ਸਰਕਾਰਾਂ ਦਾ ਕੰਮ ਹੈ। ਤੇ ਜੇ ਸਾਡੀਆਂ ਪਾਲਿਸੀਆਂ ਸਟਰੋਂਗ ਨਹੀਂ ਹੋਣਗੀਆਂ, ਸਾਡੇ ਕੋਲੇ ਡੀ ਐਡਿਕਸ਼ਨ ਸੈਂਟਰ ਚੰਗੇ ਨਹੀਂ ਹੋਣਗੇ, ਸਾਡੇ ਹਸਪੀਟਲ ਚੰਗੇ ਨਹੀਂ ਹੋਣਗੇ, ਸਾਡੀ ਸੁਸਾਇਟੀ ਚੰਗੀ ਨਹੀਂ ਹੋਏਗੀ। ਮੋਸਟਲੀ ਜਿਹੜਾ ਇਹ ਨਸ਼ਾ ਹੈ, ਇਹ ਐਜੂਕੇਟਿਡ ਯੂਥ ਦੀ ਪ੍ਰੋਬਲਮ ਹੈ। ਐਜੂਕੇਟਿਡ ਅਨਐਮਪਲੋਇਡ ਯੂਥ ਜਿਹੜਾ ਪਿੰਡਾਂ ਦਾ ਹੈ, ਲੈਸ ਕੁਆਲੀਫਾਈਡ, ਟੈਕਨੋਲੋਜੀ ਉਹਦੇ ਕੋਲੇ ਹੈ ਨਹੀਂ, ਕੋਈ ਉਹਦੇ ਕੋਲੇ ਸਕਿੱਲ ਨਹੀਂ ਹੈ ਤੇ ਖੇਤੀ ਉਹ ਕਰਨਾ ਨਹੀਂ ਚਾਹੁੰਦਾ। ਖੇਤੀ ਬਦਲ ਗਈ ਹੈ। ਖੇਤੀ ਜਿਹੜਾ ਹੁਣ ਫੁੱਲ ਟਾਈਮ ਪ੍ਰੋਫੈਸ਼ਨ ਨਹੀਂ ਰਿਹਾ, ਪਾਰਟ ਟਾਈਮ ਪ੍ਰੋਫੈਸ਼ਨ ਹੋ ਗਿਆ। ਜਿਹੜਾ ਜੱਟ ਹੈ ਉਹ ਨੌ ਮਹੀਨੇ ਵਿਹਲਾ, ਉਹਦੇ ਲਈ ਸਾਨੂੰ ਕੰਮ ਢੂੰਡਣਾ ਪਏਗਾ। ਇਹ ਸਰਕਾਰਾਂ ਦੇ ਕੰਮ ਨੇ। ਨੰਬਰ ਨੰਬਰ ਦੋ ਤੇ ਜਿਹੜਾ ਨਸ਼ਾ ਹੈ, ਜਿਹੜਾ ਸਾਨੂੰ ਬਿਲਕੁਲ ਵੀ should be clear ਕਿ ਅਸੀਂ ਕਿਹਨੂੰ ਫੜਨਾ, ਕਿਹਨੂੰ ਅੰਦਰ ਕਰਨਾ। ਜਿਹੜਾ ਅਮਲੀ ਹੈ ਉਹਨੂੰ ਫੜਨ ਨਾਲ ਨਸ਼ਾ ਹੱਲ ਨਹੀਂ ਹੋਣਾ। ਉਹ ਪੇਸ਼ੈਂਟ ਹੈ, ਉਹ ਬਿਲਕੁਲ ਪੁਲਿਸ ਜਾਂ ਜਿਹੜਾ ਹੋਮ ਮਿਨਿਸਟਰੀ ਦਾ ਪ੍ਰੋਬਲਮ ਨਹੀਂ, ਉਹ ਹੈਲਥ ਮਿਨਿਸਟਰੀ ਦੀ ਪ੍ਰੋਬਲਮ ਹੈ। He should come to the doctor, he should come to the de-addiction center, he should go to the family, he should go to the religious leader, not he should be in jail. ਇਹ ਪਾਲਿਸੀ ਸਰਕਾਰਾਂ ਦੀ ਗਲਤ ਹੈ। ਜਿਹੜੇ ਬਾਹਲੇ ਬੰਦੇ ਨੇ, ਉਣਾਸੀ ਪਰਸੈਂਟ ਲੋਕ ਨੇ ਜਿਹੜੇ ਉਹ ਡੋਡਿਆਂ ਦੇ ਬਿਜ਼ਨਸ ਵੜੇ ਹੋਏ ਨੇ ਜਾਂ ਉਹ ਅਮਲੀ ਨੇ। ਸੋ ਇਹਨਾਂ ਨੂੰ ਜਿਹੜਾ
ਤੁਹਾਨੂੰ ਲੱਗਦਾ ਵੱਡੀਆਂ ਮੱਛੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ? ਜਿਹੜੀਆਂ ਵੱਡੀਆਂ ਮੱਛੀਆਂ ਨਸ਼ਾ ਵੇਚ ਰਹੀਆਂ ਨੇ ਪੰਜਾਬ ਦੇ ਅੰਦਰ, ਉਹ ਕਿਤੇ ਨਾ ਕਿਤੇ ਖੁੱਲ੍ਹੇਆਮ ਆਜ਼ਾਦ ਫਿਜ਼ਾ 'ਚ ਘੁੰਮ ਰਹੀਆਂ ਨੇ।
ਡੈਫੀਨਿਟਲੀ ਜਿਹੜਾ ਇਹ ਪੁਆਇੰਟ ਹੈ ਜਿਹੜਾ ਬਹੁਤ ਦੇਖਣ ਵਾਲਾ, ਜਿਹੜਾ ਬਿਜ਼ਨਸ ਹੈ ਬੜਾ ਹਾਇਰ ਲੈਵਲ ਤੇ ਚੱਲ ਰਿਹਾ। ਇਹਦੇ 'ਚ ਕੌਣ ਬੰਦੇ ਇਨਵੋਲਵ ਨੇ, ਕਿਹੜੀਆਂ ਏਜੰਸੀਜ਼ ਇਨਵੋਲਵ ਨੇ, ਸਾਡੀ ਪੁਲਿਸ ਦਾ ਉਹਦੇ 'ਚ ਕੀ ਰੋਲ ਹੈ, ਸਾਡੀ ਆਰਮੀ ਦਾ ਉਹਦੇ 'ਚ ਕੀ ਰੋਲ ਹੈ, ਸਾਡੇ ਬਾਰਡਰਾਂ ਦਾ ਕੀ ਰੋਲ ਹੈ, ਸਾਡੀ ਕੀ ਪ੍ਰੋਬਲਮ ਹੈ, ਸਾਡੇ ਡਿਸਟਰਬਡ ਏਰੀਏ ਦਾ ਇਹਦੇ 'ਚ ਕੀ ਰੋਲ ਹੈ, ਸਾਡੇ ਟੈਰਰਿਜ਼ਮ ਦਾ ਇਹਦੇ 'ਚ ਕੀ ਰੋਲ ਹੈ। ਇਹ ਸਾਰਾ ਪੋਲੀਟੀਕਲ ਡਿਸੀਜਨ ਨੇ ਜਿਹੜੇ ਪੋਲੀਟੀਸ਼ੀਅਨਾਂ ਨੂੰ ਇਹਨਾਂ ਨੂੰ ਹੈੱਡ ਔਨ ਲੈਣੇ ਚਾਹੀਦੇ ਨੇ। ਤੇ ਜਿਹੜਾ ਅਨਨੈਸੈਸਰੀ ਜਿਹੜਾ ਲੋਕਾਂ ਦਾ ਫੜਿਆ ਜਾਣਾ, ਅਮਲੀਆਂ ਦਾ ਜਿਹੜਾ ਜੇਲ੍ਹਾਂ 'ਚ ਜਾਣਾ, ਠੀਕ ਹੈ, ਛੋਟੀਆਂ ਮੱਛੀਆਂ ਜਿਹਨੂੰ ਪੰਜਾਬ 'ਚ ਕਹਿੰਦੇ ਨੇ, ਡੈਫੀਨਿਟਲੀ ਇਹਨਾਂ ਨੂੰ ਫੜਨ ਨਾਲ ਪ੍ਰੋਬਲਮ ਹੱਲ ਨਹੀਂ ਹੁੰਦੀ। ਸਮਾਂ ਜਿਹੜਾ ਅਮਲੀ ਹੈ ਉਹਦਾ ਟਰੀਟਮੈਂਟ ਹੋਣਾ ਚਾਹੀਦਾ, ਜੇ ਉਹ ਐਡਿਕਟ ਹੈ ਉਹਨੂੰ ਡਰੱਗ ਵੀ ਮਿਲਣੀ ਚਾਹੀਦੀ।
ਹੂੰ
ਜਿਹੜੇ ਅਮਲੀ ਹੈ ਜਿਹੜਾ ਜਾਂ ਜਿਹੜਾ ਐਡਿਕਟ ਹੈ, ਉਹਨੂੰ ਜਦੋਂ ਡਰੱਗ ਲਈ ਹੁੰਦੀ ਹੈ ਉਦੋਂ ਡੇਂਜਰਸ ਨਹੀਂ ਹੈ, ਉਹ ਡੇਂਜਰਸ ਹੈ ਜਦੋਂ ਉਹਨੂੰ ਡਰੱਗ ਨਹੀਂ ਮਿਲਦੀ, ਜਦੋਂ ਉਹ ਡਰੱਗ ਦੀ ਭਾਲ 'ਚ ਹੁੰਦਾ, ਜਦੋਂ ਉਹ ਇੰਤਜ਼ਾਮ ਕਰ ਰਿਹਾ ਹੁੰਦਾ drug the, he is more dangerous and he commits more crime at that time. So ਜਿਹੜੇ ਵੱਡੇ ਵੱਡੇ ਮੁਲਕ ਨੇ ਉਹਨਾਂ ਨੇ ਇਹਨਾਂ ਦੇ ਲਾਇਸੈਂਸ ਬਣਾਏ ਹੋਏ ਨੇ ਡਰੱਗ ਐਡਿਕਟਾਂ ਦੇ, ਉਹਨਾਂ ਨੂੰ ਮਿਲਦੇ ਨੇ, ਜਿਹੜੀਆਂ ਸਰਿੰਜਾਂ ਨੇ ਉਹ ਫ੍ਰੀ ਮਿਲਦੀਆਂ ਨੇ ਜੀ ਉਹਨਾਂ ਨੂੰ, ਰਾਤ ਨੂੰ ਉਹਨਾਂ ਨੂੰ ਰੋਟੀ ਵੀ ਮਿਲਦੀ ਹੈ। ਸੋ ਸਾਨੂੰ ਕੋਈ ਨਾ ਕੋਈ ਹਿਊਮਨ ਜਿਹੜੇ ਲੋਕਾਂ ਦੇ ਪਬਲਿਕ ਦੇ ਭਲੇ ਵਾਲੇ ਕੰਮ ਨੇ ਉਹ ਕਰਨੇ ਚਾਹੀਦੇ ਨੇ ਸਰਕਾਰਾਂ ਨੂੰ। ਸਰਕਾਰਾਂ ਨੂੰ ਬੜੇ ਸੋਹਣੇ ਹਸਪੀਟਲ ਬਣਾਉਣੇ ਚਾਹੀਦੇ ਨੇ, ਡੀ ਐਡਿਕਸ਼ਨ ਸੈਂਟਰ ਬਣਾਉਣੇ ਚਾਹੀਦੇ ਨੇ ਉਹਨਾਂ ਦੇ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਇਹ ਮਸਲਾ ਹੈ ਹੀ ਨਹੀਂਗਾ, ਪੰਜਾਬ 'ਚ ਨਸ਼ਾ ਹੈ ਹੀ ਨਹੀਂ, ਨਸ਼ੇ ਲਈ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ।
ਨਹੀਂ, ਦੇਖੋ, ਨਸ਼ਾ ਪੰਜਾਬ ਦੇ ਵਿੱਚ ਹੈਗਾ, ਇਹਦੇ 'ਚ ਕੋਈ ਡਿਨਾਈਂਗ ਦੀ ਫੈਕਟ ਨਹੀਂ ਹੈ। ਪਰ ਜਿਹੜਾ ਇਹ ਵੀ ਕਹਿਣਾ ਵੀ ਸਾਡੇ ਯੂਨੀਵਰਸਿਟੀਆਂ ਦੇ ਵਿੱਚ ਸਾਨੂੰ ਨਹੀਂ ਲੱਗਦਾ ਕਿ ਕੋਈ ਮੁੰਡਾ ਉੱਥੇ ਡਰੱਗ ਕਰਦਾ। ਸਾਡਾ ਜਿਹੜਾ ਸਪੋਰਟਸ ਹੈ, Guru Nanak Dev University sports number one ਹੈ, Punjabi university closely number two ਹੈ, Punjab ਯੂਨੀਵਰਸਿਟੀ ਨੰਬਰ ਥ੍ਰੀ ਹੈ, ਸਾਡੀ ਕੁਰੂਕਸ਼ੇਤਰਾ ਯੂਨੀਵਰਸਿਟੀ ਜਿਹੜੀ ਸਾਡੀ ਆਪਣੀ ਹਰਿਆਣੇ ਦੀ ਯੂਨੀਵਰਸਿਟੀ ਹੈ, ਸਾਡੇ ਨਾਲ ਲੱਗਦੀ ਹੈ, ਉਹ ਨੰਬਰ ਫੋਰ ਹੈ। ਤੋ ਸਾਡੇ ਪੰਜਾਬ ਦੇ ਵਿੱਚ ਜਿਹੜਾ ਜਵਾਨ ਹੈ ਉਹ ਬਥੇਰਾ ਫਿੱਟ ਹੈ, ਬਥੇਰੇ ਕੰਮ ਕਰਦਾ, ਅਤੇ ਇਹ ਇਹ ਵੀ ਇਹ ਵੀ ਗਲਤ ਹੈ। ਬਟ then ਨਸ਼ਾ ਡੈਫੀਨਿਟਲੀ ਸਾਡੇ 'ਚ ਹੈਗਾ, ਜਿਹੜਾ ਅਨਇੰਪਲੋਇਡ ਯੂਥ ਹੈ, ਅਨਇੰਪਲੋਇਮੈਂਟ ਸਾਡੇ 'ਚ ਹੈਗਾ, ਜੱਟ ਹੈ ਜਿਹੜਾ ਉਹ ਵਿਹਲਾ ਹੋ ਗਿਆ, ਉਹ ਖੇਤੀ ਨਹੀਂ ਕਰਨਾ ਚਾਹੁੰਦਾ। ਸਾਡੇ ਕੋਲੇ ਹੋਰ ਅਸੀਂ ਨਵੀਆਂ ਅਪਰਚੂਨਿਟੀ ਨਹੀਂ ਕੱਢ ਸਕੇ, ਡਰੱਗ ਐਡਿਕਸ਼ਨ ਦੇ ਅਸੀਂ ਸੈਂਟਰ ਨਹੀਂ ਬਣਾ ਸਕਦੇ। ਡੈਫੀਨਿਟਲੀ ਸਰਕਾਰ ਹੈ ਜਿਹੜੀ ਉਹਦਾ ਇੱਥੇ ਰੋਲ ਹੈ, ਔਰ ਇੱਥੇ ਮੈਂ ਕਹਿੰਦਾ ਵੀ ਉਹਨਾਂ ਦੇ ਸਰਵਿਸਿਜ਼ ਘੱਟ ਹੈ, ਪਿੱਛੇ ਨੇ ਉਹਨਾਂ ਦਾ, ਸ਼ਾਇਦ ਤੁਸੀਂ ਉਹਨਾਂ ਨੂੰ ਹੋਰ ਕੰਮ ਇਹਦੇ ਵਿੱਚ ਕਰਨੇ ਚਾਹੀਦੇ ਨੇ ਡੈਫੀਨਿਟਲੀ।
ਜਦੋਂ ਇਸ ਤਰ੍ਹਾਂ ਦਾ ਚਿਤਰਨ ਹੁੰਦਾ ਹੈਗਾ, ਕਿਉਂਕਿ ਕਹਿੰਦੇ ਨੇ ਸਿਨੇਮਾ ਸ਼ੀਸ਼ਾ ਹੁੰਦਾ ਸਮਾਜ ਦਾ, ਲਿਟਰੇਚਰ ਸ਼ੀਸ਼ੇ ਦੇ ਤੌਰ ਦੇ ਉੱਤੇ ਕੰਮ ਕਰਦਾ ਜੋ ਸਮਾਜ 'ਚ ਹੋ ਰਿਹਾ। ਜਦੋਂ ਸਿਨੇਮਾ ਇਸ ਮਸਲੇ ਦੇ ਉੱਤੇ ਫਿਲਮ ਬਣਾ ਰਿਹਾ ਇੱਕ ਮਟੀਰੀਅਲ ਕੰਡੀਸ਼ਨ ਦੇ ਉੱਤੇ, ਉਹਦੇ ਉੱਤੇ ਇਸ ਤਰ੍ਹਾਂ ਦੀ ਪੋਲਿਟਿਕਸ ਹੋਣੀ ਸ਼ੁਰੂ ਹੋ ਜੇ, ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਤੁਸੀਂ ਇੱਕ ਮਾਹਰ ਵੀ ਹੋ, ਤੁਹਾਨੂੰ ਲੱਗਦਾ ਡਿਪਿਕਟ ਹੋਣਾ ਚਾਹੀਦਾ ਨਸ਼ੇ ਦਾ ਅਗਰ ਮਸਲਾ ਤਾਂ ਉਹ ਸਮਾਜ ਦੇ ਸਾਹਮਣੇ ਤੁਸੀਂ ਲਿਖਦੇ ਵੀ ਹੋਵੋਗੇ?
ਬਿਲਕੁਲ ਬਿਲਕੁਲ। I think press should be free, whatever they want to say they can say and we must answer them. ਮੈਨੂੰ ਇਹਦੇ 'ਚ ਕੋਈ ਨਹੀਂ ਲੱਗਦਾ ਜੇ ਕੋਈ ਲਿਖਾਰੀ ਲਿਖਦਾ ਜਾਂ ਕੋਈ ਸਾਇੰਟਿਸਟ ਤੇ ਕਵਿਤਾ ਲਿਖਦਾ, ਉਹ ਗਾਉਣੀ ਚਾਹੀਦੀ ਹੈ ਪਿੰਡਾਂ ਪਿੰਡਾਂ 'ਚ।
ਜੇ ਕੋਈ ਫਿਲਮ ਬਣਾਉਂਦਾ ਤਾਂ ਉਹਦੇ 'ਚ
ਠੀਕ ਹੈ, ਜੇ ਫਿਲਮ ਬਣਾਉਂਦਾ ਉਹਨੂੰ ਵੀ ਮੇਰਾ ਖਿਆਲ ਹੈ ਹੋਣਾ ਚਾਹੀਦਾ। ਮੈਂ ਫਿਲਮ ਨਹੀਂ ਦੇਖੀ, ਮੈਂ ਜ਼ਿਆਦਾ ਇਹਦੇ, ਬਟ then ਜਿਹੜੇ ਆਰਟਿਸਟ ਨੇ ਜਾਂ ਜਿਹੜੇ ਪਰਫਾਰਮਰ ਨੇ ਉਹ ਬੜੀਆਂ ਚੀਜ਼ਾਂ ਅੱਗੇ ਪੇਸ਼ ਕਰਦੇ ਨੇ ਸੁਸਾਇਟੀ ਦੇ, ਪਹਿਲਾਂ ਵੀ ਕਰਦੇ ਰਹੇ। ਸਾਡੇ ਨਕਲੀ ਹੁੰਦੇ ਸੀ, ਉਹ ਨਕਲ ਲਾਉਂਦੇ ਸੀ ਅਮਲੀਆਂ ਦੀ। ਸੋ ਇਹ ਚੱਲਦਾ ਰਹਿੰਦਾ। ਮੇਰਾ ਖਿਆਲ ਹੈ ਕਿ ਇਹਦੇ 'ਤੇ ਜਿਹੜਾ it should be allowed, ਅਤੇ ਸਾਨੂੰ ਉਹਦਾ ਜਵਾਬ ਦੇਣਾ ਚਾਹੀਦਾ ਜਿਹੜੀਆਂ ਉਹਦੇ 'ਚ ਗਲਤ ਚੀਜ਼ਾਂ ਨੇ।
ਹੂੰ ਹੂੰ
ਸਰਕਾਰਾਂ ਨੂੰ ਡਾਟਾ ਕਲੈਕਟ ਕਰਨਾ ਚਾਹੀਦਾ, ਡਾਟਾ ਲਈ ਆਉਣਾ ਚਾਹੀਦਾ ਅੱਗੇ।
ਕਿਹੜੀ ਸਟੱਡੀ ਨੂੰ ਤੁਸੀਂ ਸਰ ਅਥੈਂਟਿਕ ਮੰਨਦੇ ਹੋ? ਹੁਣ ਤੱਕ ਬਹੁਤ ਸਾਰੀਆਂ ਸਟੱਡੀਆਂ ਹੋਈਆਂ ਨੇ, ਏਮਜ਼ ਦੀ ਇੱਕ ਸਟੱਡੀ ਵੀ ਹੈ ਇਸ ਮਸਲੇ ਦੇ ਅੰਦਰ, ਏਮਜ਼ ਦੀ ਸਟੱਡੀ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਨਹੀਂ, ਇਹ ਜਿਹੜੀਆਂ ਇਹ ਸਾਰੀਆਂ ਸਾਇੰਟੀਫਿਕ ਸਟੱਡੀਜ਼ ਨੇ, ਜਿਹੜੀਆਂ ਏਮਜ਼ ਦੀਆਂ ਜਾਂ ਪੀਜੀਆਈ ਦੀਆਂ ਸਟੱਡੀਆਂ ਨੇ ਜਾਂ ਬਾਬਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਜਿਹੜੀਆਂ ਨੇ, ਇਹ ਸਟੱਡੀਆਂ ਬੜੀਆਂ ਅਥੈਂਟਿਕ ਨੇ ਔਰ ਇਹਨਾਂ ਦੀ ਡੈਫੀਨਿਟਲੀ ਵੈਲਿਊ ਹੈ। ਪਰ ਕੋਈ ਵੀ ਜਿਹੜੀ ਹੈ ਵੀ ਸੁਸਾਇਟੀ ਬੇਸਡ, ਨੰਬਰ ਬੇਸਡ, ਇਸ ਤਰ੍ਹਾਂ ਦੀਆਂ ਸਟੱਡੀਆਂ ਸਾਡੇ ਕੋਲੇ ਘੱਟ ਨੇ। ਸਾਡੇ ਕੋਲੇ ਸਟਰੋਂਗ ਡਾਟਾ ਜਿਹੜਾ ਉਹ ਨਹੀਂ ਨਹੀਂ ਹੈ।
ਪਰ ਸੈਂਪਲਿੰਗ ਤਾਂ ਇਹੀ ਹੁੰਦਾ ਰਿਸਰਚ 'ਚ ਆਮ ਤੌਰ 'ਤੇ ਸੈਂਪਲਿੰਗ ਹੁੰਦੀ ਹੈ, ਚਾਰ ਹਜ਼ਾਰ ਦਾ ਡਾਟਾ ਮਿਲਦਾ। ਏਮਜ਼ ਵਾਲੀ ਕੱਲ੍ਹ ਮੈਂ ਸਟੱਡੀ ਦੇਖ ਰਿਹਾ ਸੀਗਾ, ਲਗਭਗ ਚਾਰ ਹਜ਼ਾਰ ਦੇ ਚੌਂਤੀ ਸੌ ਪਤਾ ਨਹੀਂ ਪੈਂਤੀ ਸੌ ਦੇ ਕਰੀਬ ਕੁਛ ਇਸ ਤਰ੍ਹਾਂ ਦਾ ਸੈਂਪਲ ਸੀਗਾ। ਤਾਂ ਉਹਦੇ 'ਚ ਤਾਂ ਉਹ ਬਹੁਤ ਵੱਡੇ ਪੱਧਰ 'ਤੇ ਦੱਸ ਰਹੇ ਨੇ ਕਿ ਹੈਰੋਇਨ ਕਿਵੇਂ ਪੰਜਾਬ ਦੇ ਅੰਦਰ ਨਸ਼ਾ ਵੱਡੇ ਪੱਧਰ 'ਤੇ ਗ੍ਰਸਤ ਹੋ ਰਿਹਾ। ਏਮਜ਼ ਦੀ ਸਟੱਡੀ ਤੁਸੀਂ ਪੜ੍ਹੀ ਹੋਊ, ਮੈਂ ਵੀ ਉਹਦੇ 'ਤੇ ਨਜ਼ਰ ਮਾਰ ਰਿਹਾ ਸੀ ਕੱਲ੍ਹ।
ਨਹੀਂ, ਜਿਹੜੀ ਨੰਬਰ ਹੈ ਜਿਹੜਾ ਨੰਬਰ ਹੈ ਜਿਹੜਾ ਉਹ ਜ਼ਿਆਦਾ ਨਹੀਂ ਹੈ, ਪਰ ਜਿਹੜੀ ਹੀਰੋਇਨ ਹੈਗੀ ਹੈ ਜਾਂ ਇਹ ਹੈ, ਪਰ ਜਿਹਨੂੰ ਹੋ ਗਈ ਉਹਦੇ ਲਈ ਇਹ ਬਹੁਤ ਵੱਡਾ ਡਿਜ਼ਾਸਟਰ ਹੈਗਾ। ਉਹਦੀ ਕੰਡੀਸ਼ਨ ਪਿਟੀਬਲ ਫੈਮਿਲੀ ਦੀ ਵੀ ਹੁੰਦੀ ਹੈ, ਉਹ ਬੰਦੇ ਦੀ ਵੀ ਹੁੰਦੀ ਹੈ, ਅਤੇ ਉਹ ਅੱਗੇ ਜਿਹੜੀ ਹੈ ਡਿਜ਼ੀਜ਼ ਵੀ ਪ੍ਰੋਡਿਊਸ ਕਰਦਾ, that hepatitis ਸੀ ਉਹਨੂੰ ਹੁੰਦਾ, ਹੈਪੇਟਾਈਟਿਸ ਬੀ ਹੁੰਦਾ ਉਹਨੂੰ, ਔਰ ਉਹਨੂੰ ਜਿਹੜੀ ਹੈ ਏਡਸ ਵੀ ਹੁੰਦੀ ਹੈ। ਸੋ ਜਿਹੜਾ ਹੈ ਉਹਦਾ ਜਿਹੜਾ ਇਲਾਜ ਹੈ ਜਿਹੜਾ ਬਹੁਤ ਜ਼ਰੂਰੀ ਹੈ ਔਰ ਬਹੁਤ ਡਿਵਾਸਟੇਟਿੰਗ ਹੈ, ਔਰ ਇਹ ਇੱਕ ਲੋਕੈਲਿਟੀਜ਼ ਦੇ ਵਿੱਚ ਹੋ ਜਾਂਦਾ ਜਿੱਥੇ ਗਰੀਬ ਲੋਕ ਰਹਿੰਦੇ ਨੇ, ਪੜ੍ਹੇ ਲਿਖੇ ਰਹਿੰਦੇ ਨੇ, ਉਹਨੂੰ ਨੌਕਰੀ ਨਹੀਂ ਮਿਲਦੀ, ਉੱਥੇ ਹੋ ਜਾਂਦਾ। ਫਿਰ ਇੱਕ ਤੋਂ ਦੂਜਾ ਜਿਹੜਾ ਉਹਨੂੰ ਹੋ ਜਾਂਦਾ, ਜਿੱਥੇ ਹੈ ਉੱਥੇ ਬਹੁਤ ਜ਼ਿਆਦਾ ਐਂਡੈਮਿਕ ਹੈ। ਐਂਡੈਮਿਕ ਅਸੀਂ ਕਹਿੰਦੇ ਵੀ ਜਿਵੇਂ ਅੰਮ੍ਰਿਤਸਰ ਦੇ ਵਿੱਚ ਇੱਕ ਕਲੋਨੀ ਹੈ, ਉੱਥੇ ਹੁੰਦਾ। ਹਾਂਜੀ, ਪਿੰਡਾਂ ਦੇ ਵਿੱਚ ਜਿਹੜੇ ਨੇ, ਕਿਸੇ ਪਿੰਡ 'ਚ ਹੋ ਜਾਂਦਾ ਇੱਕ ਦੇ ਵਿੱਚ ਜਿੱਥੇ ਕੋਈ ਐਡਿਕਟ ਵਾਲਾ ਹੋ ਗਿਆ, ਸੋ ਉੱਥੇ ਬਹੁਤ ਜ਼ਿਆਦਾ ਸੀਰੀਅਸ ਪ੍ਰੋਬਲਮ ਹੈ।
ਤੁਸੀਂ ਕੀ ਅਗਰ as a scientist, as a researcher, as a writer ਕੋਈ ਸਲਾਹਾਂ ਦੇਣੀਆਂ ਹੋਣ, ਮੰਨ ਲਓ ਆਪਾਂ ਕਹੀਏ ਕਿ ਤਿੰਨ ਸਲਾਹਾਂ ਦਿਓ ਪੰਜਾਬ ਸਰਕਾਰ ਨੂੰ ਕਿ ਨਸ਼ਾ ਕਿਵੇਂ ਖਤਮ ਹੋ ਸਕਦਾ ਸੁਸਾਇਟੀ ਚੋਂ, ਕੀ ਨੇ ਤੁਹਾਡੇ ਕੋਲੋਂ ਸਲਾਹਾਂ?
ਦੇਖੋ, ਪੰਜਾਬ ਸਰਕਾਰ ਨੂੰ ਇਮੀਡੀਏਟਲੀ ਜਿਹੜਾ ਕਰਨਾ ਚਾਹੀਦਾ, ਯੂਨੀਵਰਸਲ ਐਜੂਕੇਸ਼ਨ ਕਰਨੀ ਚਾਹੀਦੀ ਹੈ। ਜਿਹੜੇ ਪਿੰਡਾਂ ਦੇ ਜਿਹੜੇ ਸਕੂਲ ਨੇ, ਉਹਨਾਂ ਦੀ ਐਜੂਕੇਸ਼ਨ ਹੈ ਜਿਹੜੀ ਉਹ ਬਹੁਤ ਪੂਅਰ ਹੋ ਚੁੱਕੀ ਹੈ, ਔਰ ਉਹ ਪੜ੍ਹ ਕੇ ਵੀ ਅਨਪੜ੍ਹਾਂ ਤੋਂ ਮਾੜੇ ਨੇ। ਸਭ ਤੋਂ ਵੱਡੀ ਪ੍ਰੋਬਲਮ ਸਾਡੀ ਉਹ ਹੈ। ਨੰਬਰ ਦੋ ਤੇ ਜਿਹੜੀ ਹੈਲਥ ਹੈ, ਇਹ ਸਟੇਟ ਸਬਜੈਕਟ ਹੋਣਾ ਚਾਹੀਦਾ। ਹਰ ਬੰਦੇ ਦੀ ਜਿਹੜੀ ਡਾਕਟਰੀ ਆ ਉਹ ਫ੍ਰੀ। ਦੋ, universal health and universal education, ਇਹ ਸੁਸਾਇਟੀ ਦਾ ਪਹਿਲਾ ਏਮ ਹੋਣਾ ਚਾਹੀਦਾ। Then they must create jobs for unskilled worker. Problem ਸਾਡੇ ਹੈ ਜਿਹਦੇ ਕੋਲ ਸਕਿੱਲ ਕੋਈ ਨਹੀਂ ਹੈ, ਬਾਹਲਾ ਪੜ੍ਹਿਆ ਲਿਖਿਆ ਨਹੀਂ, ਉਹਦੇ ਲਈ ਸਾਡੇ ਕੋਲੇ ਕੋਈ ਜੌਬ ਨਹੀਂ ਹੈ। ਪਿੰਡਾਂ ਦੇ ਲੋਕ ਗਰੀਬ ਹੋ ਰਹੇ ਨੇ, ਫਾਰਮਿੰਗ ਘੱਟ ਘਟਦੀ ਜਾ ਰਹੀ ਹੈ, ਹੋਲਡਿੰਗ ਘਟਦੀਆਂ ਜਾ ਰਹੀਆਂ, ਉਹਨਾਂ ਲਈ ਸਾਨੂੰ ਜੌਬਸ ਕ੍ਰੀਏਟ ਕਰਨੀਆਂ ਚਾਹੀਦੀਆਂ। ਇਹ ਨੰਬਰ ਦੋ ਤੇ ਅਮਲੀ ਨੂੰ ਫੜ ਕੇ ਜੇਲ੍ਹ 'ਚ ਦੇਣਾ ਕੋਈ ਸਿਫਾਰਸ਼ ਨਹੀਂ, ਪੁਲਿਸ ਉਹਨੂੰ ਬਿਲਕੁਲ ਗੱਲ ਨਾ ਕਰੇ ਉਹਦੇ ਨਾਲ, ਉਹਦਾ ਜਿਹੜਾ ਇਨਫੋਰਮੇਸ਼ਨ ਹੈ ਉਹ ਡਾਕਟਰਾਂ ਕੋਲੇ ਹੋਣਾ ਚਾਹੀਦਾ। ਇਹਦੇ ਨਾਲ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੀ ਪੰਜਾਬ ਦੇ ਵਿੱਚ ਆਈ ਰਹੀ ਹੈ, ਜਿਹੜਾ ਅਮਲੀਆਂ ਨੂੰ ਐਕਸਪਲੋਇਟ ਕਰਿਆ ਜਾ ਰਿਹਾ, ਉਹਨਾਂ ਨੂੰ ਫੜਿਆ ਜਾ ਰਿਹਾ, ਉਹ ਐਡਿਕਟ ਨੇ ਵਿਚਾਰੇ, ਉਹਨਾਂ ਨੂੰ ਸਿੰਪਥੀ ਦੀ ਲੋੜ ਹੈ, ਉਹਨਾਂ ਨੂੰ ਤਨਖਾਹ ਦੀ ਲੋੜ ਹੈ, ਇਹ ਕਰਨਾ ਚਾਹੀਦਾ। Then we must create good de addiction center in Punjab, which we are failing. ਇਹਦੇ 'ਚ ਡਾਕਟਰਾਂ ਦੀ ਫੇਲਿਅਰ ਹੈ, ਇਹਦੇ 'ਚ ਸੁਸਾਇਟੀ ਦੀ ਫੇਲਿਅਰ ਹੈ, ਇਹਦੇ 'ਚ ਵੀ ਸਾਡੀ ਗੌਰਮੈਂਟ ਦੀ ਫੇਲਿਅਰ ਹੈ। ਸਾਡਾ ਜਿਹੜਾ ਫੋਕਸ ਹੈ ਜਿਹੜਾ ਉਹ ਇਹਦੇ ਵੱਲ ਨਹੀਂ ਹੈ। ਜਿਹੜਾ ਜ਼ਿਆਦਾ ਫੋਕਸ ਸੁਸਾਇਟੀ ਦਾ, ਡਾਕਟਰਾਂ ਦਾ ਹੋਣਾ ਚਾਹੀਦਾ ਸੀ, ਗੌਰਮੈਂਟ ਦਾ ਹੋਣਾ ਚਾਹੀਦਾ ਸੀ, ਪਬਲਿਕ ਦਾ ਹੋਣਾ ਚਾਹੀਦਾ, ਉਹ ਇੱਧਰ ਨੂੰ ਨਹੀਂ ਹੈ। ਅਸੀਂ
ਡਾਕਟਰ ਐਸ ਐਸ ਜੌਲ ਨੇ ਬੜੀ ਇੰਟਰਸਟਿੰਗ ਗੱਲ ਇੱਕ ਸੈਮੀਨਾਰ 'ਚ ਕੀਤੀ ਸੀ। ਉਹਨਾਂ ਨੇ ਕਿਹਾ ਕਿ ਜਿਹੜੇ ਸਮਾਜ ਕੋਲੇ ਆਪਦੇ ਯੂਥ ਦੇ ਲਈ ਸ਼ਾਮਾਂ ਨੂੰ ਦੇਣ ਨੂੰ ਕੁਝ ਨਹੀਂ ਹੈਗਾ, ਉਹ ਕਹਿੰਦੇ ਸ਼ਾਮ ਬੜੀ ਖਤਰਨਾਕ ਹੁੰਦੀ ਹੈ, ਸਾਡੀਆਂ ਸਾਡੇ ਕੋਲ ਸ਼ਾਮਾਂ ਨੂੰ ਦੇਣ ਨੂੰ ਕੁਛ ਹੈ ਨਹੀਂਗਾ, ਨਾ ਗਰਾਊਂਡ ਨੇ ਉਸ ਤਰ੍ਹਾਂ ਦੇ, ਨਾ ਜਿਵੇਂ ਯੂਰਪ ਜਾਂ ਵੈਸਟ ਦੇ ਅੰਦਰ ਇੱਕ ਕਲਚਰ ਆ ਮਿਊਜ਼ਿਕ ਦਾ, ਆਰਟ ਦਾ ਕਲਚਰ ਆ, ਨਾ ਸਾਡੇ ਕੋਲ ਉਹ ਆ। ਸ਼ਾਮ ਕਰਕੇ ਵੀ ਜਿਹੜੀ ਵਿਹਲੀ ਹੈਗੀ, ਉਹ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਸੇ ਦੇ ਕਿ ਸ਼ਾਮ ਵਿਹਲੀ ਹੈ ਜਿਹੜੀ, ਉਹ ਫਿਰ ਯੂਥ ਲਈ ਬੜੀ ਖਤਰਨਾਕ ਹੁੰਦੀ ਹੈ।
ਨਹੀਂ, ਸਾਡੀ ਜਿਹੜੀ ਸੁਸਾਇਟੀ ਉਹ ਚੇਂਜ ਹੋ ਰਹੀ ਹੈ। ਸਾਡੇ ਕੋਲ ਬੜਾ ਸੋਹਣਾ ਕਲਚਰ ਸੀ, ਅਸੀਂ ਸ਼ਾਮ ਨੂੰ ਗੁਰਦੁਆਰੇ ਜਾਂਦੇ ਸੀ, ਉੱਥੇ ਕੀਰਤਨ ਹੁੰਦੇ ਸੀ, ਉੱਥੇ ਉਹ ਹੁੰਦੇ ਸੀ, ਉਹਨੂੰ ਅਸੀਂ ਛੱਡੀ ਜਾ ਰਿਹਾ। ਸਾਡੇ ਇੱਕ ਫੈਮਿਲੀ ਵੈਲਿਊ ਹੁੰਦੀ ਸੀ, ਲੋਕ ਇਕੱਠੇ ਬਹਿ ਕੇ ਰੋਟੀ ਖਾਂਦੇ ਸੀ, ਗਾਉਂਦੇ ਸੀ, ਹਾਂਜੀ, ਅਖਾੜੇ ਲੱਗਦੇ ਸੀ, ਠੀਕ ਹੈ, ਉਹ ਸੀ। ਅਸੀਂ ਕਬੱਡੀ ਖੇਡਦੇ ਸੀ, ਬਾਕਸਿੰਗ ਕਰਦੇ ਸੀ, ਉਹ ਚੀਜ਼ਾਂ ਅਸੀਂ ਭੁੱਲ ਗਏ। ਨਵੀਆਂ ਅਸੀਂ ਕ੍ਰੀਏਟ ਨਹੀਂ ਕਰ ਪਾ ਰਹੇ, ਨਵੀਆਂ ਅਸੀਂ ਕ੍ਰੀਏਟ ਨਹੀਂ ਕਰ ਪਾ ਰਹੇ।
ਹੂੰ
ਸੋ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੀ ਸ਼ਾਮ ਦੀ ਪ੍ਰੋਬਲਮ ਹੈ। ਪਰ ਹੁਣ ਸ਼ਾਮ ਦੀ ਨਹੀਂ, ਹੁਣ ਤਾਂ ਮਾਰਨਿੰਗ ਦੀ ਪ੍ਰੋਬਲਮ ਆ ਗਈ। ਬੱਚਾ ਕਰੇ ਕੀ?
ਹੂੰ
ਉਹ ਪੜ੍ਹਿਆ ਲਿਖਿਆ, ਬਾਈ ਸਾਲ ਦਾ, ਵਿਆਹ ਹੋਇਆ ਵਿਆ, ਵਿਹਲਾ, there is no job. So we must create job for them. That is the basic basic issue Punjab ਦੇ ਵਿੱਚ। ਇਹ ਸਾਨੂੰ ਸਰਕਾਰਾਂ ਨੂੰ ਕਰਨਾ ਚਾਹੀਦਾ। ਇੱਥੇ ਸਰਕਾਰ ਦੀ ਇਹ ਫੇਲੂਰ ਹੈ। ਨੰਬਰ ਦੋ ਤੇ ਜਿਹੜਾ ਸਾਡਾ ਜਿਹੜਾ ਸਾਡੇ ਤੇ ਇਹ ਐਲੀਗੇਸ਼ਨ ਆ, ਇਹਦੇ 'ਚ ਡਾਕਟਰ ਵੀ ਮਿਲੇ ਹੋਏ ਨੇ, ਇਹਦੇ 'ਚ ਪੁਲਿਸ ਵੀ ਮਿਲੀ ਹੋਈ ਹੈ, ਇਹਦੇ 'ਚ ਪੋਲੀਟੀਸ਼ੀਅਨ ਵੀ ਮਿਲੇ ਨੇ, ਤੇ ਪਾਰਟੀਆਂ ਨੂੰ ਇਹ ਚਾਹੀਦਾ ਵੀ ਕੋਈ ਵੀ ਬੰਦਾ ਜਿਹੜਾ ਇਸ ਡਰੱਗ ਦੇ ਵਿੱਚ ਜ਼ੀਰੋ ਟੋਲਰੈਂਸ, ਜਿਹੜੇ ਵੱਡੇ ਬੰਦੇ ਨੇ ਉਹਨਾਂ ਜ਼ੀਰੋ ਟੋਲਰੈਂਸ, ਅਮਲੀ ਨਹੀਂ ਨਹੀਂ ਬਿਜ਼ਨਸਮੈਨ ਲਈ, ਪੋਲੀਟਿਕਸ ਲਈ, ਪੋਲੀਟੀਸ਼ੀਅਨ ਲਈ, ਪੁਲਿਸਮੈਨ ਲਈ, ਡੀਸੀ ਲਈ, ਡਾਕਟਰ ਲਈ, ਇਹਨਾਂ ਲਈ ਜਿਹੜੀਆਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਔਰ ਸਖਤ ਇਹਨਾਂ ਦੀ ਮੋਨੀਟਰਿੰਗ ਹੋਣੀ ਚਾਹੀਦੀ ਹੈ।
ਹੂੰ ਪੋਲੀਟੀਸ਼ੀਅਨ ਵਾਲੇ, ਬਿਜ਼ਨਸਮੈਨ ਲਈ। ਹੂੰ
ਇੱਥੇ ਪੋਲੀਟੀਕਲ ਫੇਲਿਅਰ ਮੈਂ ਮੰਨਦਾ ਹੈ ਇੱਥੇ।
ਹੂੰ ਸੋ ਇਹ ਸਨ ਡਾਕਟਰ ਸ਼ਿਵਿੰਦਰ ਗਿੱਲ, ਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਸਾਬਕਾ ਵੀਸੀ ਨੇ, ਜਿਨ੍ਹਾਂ ਦੀ ਨਸ਼ੇ ਦੇ ਉੱਤੇ ਬਹੁਤ ਪਕੜ ਆ ਗਈ, ਇਸ ਮਸਲੇ ਦੇ ਉੱਤੇ ਲਗਾਤਾਰ ਬੋਲਦੇ ਨੇ, ਲਿਖਦੇ ਨੇ। ਉਹਨਾਂ ਦਾ ਇਹ ਕਹਿਣਾ ਗਾ ਕਿ ਪੰਜਾਬ ਦੇ ਅੰਦਰ ਨਸ਼ਾ ਵਧਿਆ ਗਾ, ਚਿੱਟਾ ਵੀ ਵਧਿਆ, ਹੈਰੋਇਨ ਵੀ ਵਧ ਰਹੀ ਹੈ, ਪਰ ਇਹਨੂੰ ਠੀਕ ਕਿਵੇਂ ਕਰਨਾ ਗਾ, ਇਹਦੇ ਲਈ ਸਰਕਾਰ ਨੂੰ ਕਦਮ ਚੁੱਕਣ ਦੀ ਲੋੜ ਆ। ਔਰ ਮੇਨ ਗੱਲ ਇਹ ਹੈਗਾ ਕਿ ਅਮਲੀਆਂ ਨੂੰ ਤੰਗ ਕਰਨ ਦੀ ਥਾਂ ਸਰਕਾਰ ਨੇ ਪਿਛਲੇ ਸਮੇਂ 'ਚ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਤੋਂ ਬਾਅਦ ਬਹੁਤ ਵੱਡੇ ਵੱਡੇ ਪੱਧਰ ਤੇ ਅਮਲੀਆਂ ਨੂੰ ਗ੍ਰਿਫਤਾਰ ਕੀਤਾ ਸੀਗਾ, ਅਮਲੀ ਜੇਲ੍ਹਾਂ 'ਚ ਗਏ। ਪਰ ਇਸ ਮਸਲੇ ਦੇ ਅੰਦਰ ਜਿਹੜਾ ਨੈਕਸਸ ਆ ਪੋਲੀਟੀਸ਼ਨ, ਪੁਲਿਸ ਔਰ ਇਹਨਾਂ ਦਾ ਕਹਿਣਾ ਡਾਕਟਰਾਂ ਦਾ ਵੀ ਇੱਕ ਨੈਕਸਸ ਆ, ਉਸ ਨੈਕਸਸ ਨੂੰ ਤੋੜਨ ਦੀ ਲੋੜ ਆ, ਤਾਂ ਹੀ ਪੰਜਾਬ ਨਸ਼ਿਆਂ ਤੋਂ ਮੁਕਤ ਹੋ ਸਕਦਾ ਹੈ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, A B P news, Mohali.